ਗੱਡੀ ਦੇ ਵਿੱਚ ਲੱਦਾਖ ਜਾਵਾਂਗੇ। ਆਹ ਉਹ ਗੱਡੀ ਹੈ ਜਿਹਦੇ ਵਿੱਚ ਅਸੀਂ ਲੱਦਾਖ ਦੀ ਤੁਹਾਨੂੰ ਗੱਲ ਦੱਸ ਰਿਹਾ ਸੀਗਾ ਨਾ ਜੀ, ਲੱਦਾਖ ਜਾਵਾਂਗੇ ਜੀ। 10 ਦਿਨਾਂ ਦੀ ਸਾਡੀ ਟ੍ਰਿਪ ਹੋਣ ਵਾਲੀ ਹੈ, ਬਣੇ ਰਹੋ ਜੀ। ਹੁਣ 10-15 ਦਿਨਾਂ ਬਾਅਦ ਸਿੱਧਾ ਲੱਦਾਖ ਵੱਲ ਦਾ ਗੇੜਾ ਲੱਗੇਗਾ ਜੀ। ਆ ਆ ਗਏ ਜੀ ਅਸੀਂ ਸ਼ੁਭਮ ਬਾਈ ਦੇ ਘਰ, ਤੇ ਅੱਜ ਦਾ ਜਿਹੜਾ ਦਿਨ ਹੈਗਾ ਆਪਾਂ ਇੱਥੋਂ ਹੀ ਸ਼ੁਰੂ ਕਰਦੇ ਹਾਂ ਜੀ।
ਬਾਹਰ ਲੈ ਖਲੇਰਾ। ਉਹ ਸਫਾਈ ਕਰਦੀ ਪਈ ਆ ਰਸੋਈ ਦੀ।
ਸਫਾਈ ਕਰਦੇ ਪਏ ਹੋ ਰਸੋਈ ਦੀ? ਕੀ ਕੱਟਣ ਲੱਗੇ ਹੋ?
ਹਾਂ, ਉਹ ਤਾਂ ਖਲੇਰਾ ਇੱਧਰ ਲੈ ਆਈ।
ਕੀ ਕੱਟਣ ਲੱਗੇ ਹੋ?
ਅਰੇ, ਖਲੇਰੇ ਦੀ ਨਾ ਫੋਟੋ ਲੈ ਲਈ।
ਨਾ ਨਾ, ਟੈਨਸ਼ਨ ਨਾ ਲਿਆ ਕਰੋ।
ਨਹੀਂ ਨਹੀਂ, ਉਹ ਨਾ ਕੀ ਕਹਿੰਦੇ ਨੇ,
ਸੇਬ ਕੱਟੋ। ਵਾਹ ਜੀ ਵਾਹ, ਕਸ਼ਮੀਰੀ ਸੇਬ ਹੈ ਇਹ।
ਛਿੱਲੜ ਲਾ ਦੇਣਾ।
ਲੋ ਜੀ ਲੋ, ਐਂਟਰੀ ਤੇ ਹੀ ਸਾਨੂੰ ਸੇਬ ਖਵਾਏ ਜਾ ਰਹੇ ਨੇ। ਅੱਜ ਦਾ ਵਲੋਗ ਇੱਥੋਂ ਸ਼ੁਰੂ ਕਰਦੇ ਹਾਂ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ ਜੀ, ਤੇ ਸ਼ਹਿਰ ਲੁਧਿਆਣੇ ਤੋਂ ਹੀ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਾਈਕਲਾਂ ਵਾਲਿਆਂ ਕੋਲ ਜਾਣਾ ਸੀ, ਪਰ ਉਹ ਜਿਹੜਾ ਹੈਗਾ ਆਪਾਂ ਉਹਨਾਂ ਨੂੰ ਫੋਨ ਲਗਾਇਆ ਤੇ ਸੰਡੇ ਕਰਕੇ ਉਹ ਫੋਨ ਨਹੀਂ ਚੱਕ ਰਹੇ। ਮੈਂ ਤਾਂ 4-5 ਕਾਲ ਕਰ ਲਏ ਉਹਨਾਂ ਨੂੰ ਤੇ ਉਹਨਾਂ ਦਾ ਕੋਈ ਵੀ ਫੋਨ ਜਿਹੜਾ ਹੈਗਾ ਚੱਕਿਆ ਨਹੀਂ ਜਾ ਰਿਹਾ। ਤੇ ਫਿਰ ਉਹ ਜਿਹੜਾ ਸਾਈਕਲ ਵਾਲਾ ਪੰਗਾ ਹੈਗਾ ਉਹ ਅਸੀਂ ਬਾਅਦ ਚ ਦੇਖਾਂਗੇ, ਇਤਵਾਰ ਦੇ ਕਾਰਨ ਜਿਹੜਾ ਹੈਗਾ ਸ਼ਾਇਦ ਨਹੀਂ ਫੋਨ ਚੱਕ ਰਹੇ। ਆਪਾਂ ਹੁਣ ਦੇਖਦੇ ਹਾਂ, ਜੇ ਉੱਥੇ ਜਾ ਕੇ ਗੱਲ ਬਣਦੀ ਹੋਈ ਤਾਂ ਜਾ ਕੇ ਗੱਲ ਬਣਾ ਲਾਂਗੇ, ਜੇ ਫੋਨ ਤੇ ਗੱਲ ਬਣ ਗਈ, ਜੇ ਆ ਗਿਆ ਤਾਂ ਫਿਰ ਫੋਨ ਤੇ ਹਿਸਾਬ ਨਾਲ ਆਪਾਂ ਦੇਖ ਲਾਂਗੇ ਜੀ। ਬਾਕੀ ਇਤਵਾਰ ਨੂੰ ਕਹਿੰਦੇ ਛੁੱਟੀ ਹੈ, ਇਹ ਹੈ ਉਹ ਹੈ, ਸੋ ਬਹਾਨੇ ਚੱਲਦੇ ਨੇ ਜੀ। ਕੋਈ ਆਪਾਂ ਕਰ ਤਾਂ ਸਕਦੇ ਨਹੀਂ ਹੁਣ, ਜਦ ਤੱਕ ਨਹੀਂ ਮਿਲਦੇ ਤਦ ਤੱਕ ਤਾਂ ਜੀ ਆਪਾਂ ਨੂੰ। ਤੇ ਹੁਣ ਜਿਹੜਾ ਆਪਣਾ ਹੁਣ ਦਾ ਪ੍ਰੋਗਰਾਮ ਹੈਗਾ ਉਹ ਹੈਗਾ ਜੀ ਆਪਾਂ ਜਾ ਰਹੇ ਹਾਂ ਜੀ, ਸਾਡਾ ਬ੍ਰੈਕਫਾਸਟ ਹੈ ਜੀ। ਬ੍ਰੈਕਫਾਸਟ ਤਾਂ ਛੱਡੋ, ਹੁਣ ਤਾਂ ਬਰੰਚ ਹੀ ਹੋ ਗਿਆ, ਲੰਚ ਬਰੰਚ ਇਕੱਠਾ ਹੀ ਹੋ ਗਿਆ ਜੀ ਆਪਣਾ, ਤੇ ਉਹ ਕਰਨ ਚੱਲੇ ਹਾਂ ਜੀ। ਉਸ ਤੋਂ ਬਾਅਦ ਜਿਹੜਾ ਹੈਗਾ ਤੁਹਾਨੂੰ ਉੱਥੇ ਹੀ ਇੱਕ ਗੱਡੀ ਦਿਖਾਵਾਂਗੇ, ਉਸ ਗੱਡੀ ਦੇ ਵਿੱਚ ਸਾਡੀ ਲੱਦਾਖ ਦੀ ਪ੍ਰੈਪਰੇਸ਼ਨ ਹੋਊਗੀ ਜੀ। ਆਪਾਂ ਉਸ ਗੱਡੀ ਦੇ ਵਿੱਚ ਲੱਦਾਖ ਜਾਵਾਂਗੇ ਤੇ ਵਿੰਟਰ ਲੱਦਾਖ ਦੀ ਸੀਰੀਜ਼ ਬਣਾਵਾਂਗੇ, ਤੇ ਉਹਦੇ ਲਈ ਵੀ ਬਣੇ ਰਹੋ। ਤੇ ਕੱਲ੍ਹ ਜਿਹੜਾ ਹੈਗਾ ਮੈਂ ਹਿਮਾਚਲ ਚਲਾ ਜਾਵਾਂਗਾ, ਕੱਲ੍ਹ ਹਿਮਾਚਲ ਦੀ ਸੀਰੀਜ਼ ਸ਼ੁਰੂ ਹੋ ਜਾਊਗੀ। ਤੇ ਲੱਦਾਖ ਦੇ ਲਈ ਵੀ ਗੱਡੀ ਆਪਾਂ ਫਾਈਨਲਾਈਜ਼ ਕਰ ਰਹੇ ਹਾਂ, ਉਹ ਦਿਖਾਉਂਦੇ ਹਾਂ ਤੇ ਕੌਣ ਕੌਣ ਜਾ ਰਿਹਾ ਉਹਨਾਂ ਨਾਲ ਵੀ ਮਿਲਵਾਉਂਦੇ ਹਾਂ। ਲੱਦਾਖ ਦੇ ਵਿੱਚ 8 ਜਾਂ 9 ਤਰੀਕ ਦਸੰਬਰ ਨੂੰ ਜਿਹੜਾ ਹੈਗਾ ਅਸੀਂ ਲੱਦਾਖ ਨਿਕਲ ਜਾਵਾਂਗੇ ਜੀ, ਤੇ ਸਾਰਾ ਜਿਹੜਾ ਹੈਗਾ ਲੱਦਾਖ ਅਸੀਂ ਦਿਖਾਵਾਂਗੇ ਤੁਹਾਨੂੰ ਗੱਡੀ ਦੇ ਵਿੱਚ। ਕੈਂਪਿੰਗ ਕਰਾਂਗੇ, ਆਪਣਾ ਖਾਣਾ ਪਾਣਾ ਸਾਰਾ ਆਪ ਬਣਾਵਾਂਗੇ ਜੀ। ਬਣੇ ਰਹੋ ਵਲੋਗ ਦੇ ਨਾਲ, ਲਾਈਕ ਸਬਸਕ੍ਰਾਈਬ ਹਾਈਪ ਦਾ ਬਟਨ ਜ਼ਰੂਰ ਦੱਬ ਦਿਓ ਤੇ ਗਾਂਹ ਤੋਂ ਗਾਂਹ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਵੀਡੀਓ ਜੇ ਚੰਗੀ ਲੱਗਦੀ ਹੈ ਤਾਂ। ਅੱਜ ਆਪਣਾ ਬਾਈਕ ਲਾ ਦਿੱਤਾ ਜੀ ਸ਼ੁਭਮ ਬਾਈ ਦੇ ਘਰ ਦੇ ਬਾਹਰ, ਤੇ ਅੱਜ ਚੱਲੇ ਆ ਜੀ ਸਕੂਟਰੀ ਤੇ ਜੀ। ਆਹ ਆਪਣੀ ਸਕੂਟਰੀ ਵੀ ਹੈਗੀ ਹੈ ਜੀ, ਤੇ ਚਲੋ ਜੀ ਚੱਲਦੇ ਹਾਂ ਜੀ ਹੁਣ ਆਪਾਂ ਉਹਨਾਂ ਦੇ ਘਰ, ਤੇ ਆਪਾਂ ਸਾਈਕਲਾਂ ਦਾ ਵੀ ਪਤਾ ਕਰ ਆਵਾਂਗੇ ਜੀ ਉੱਥੋਂ ਹੀ, ਦੇਖਦੇ ਹਾਂ ਕੀ ਹਿਸਾਬ ਕਿਤਾਬ ਬਣਦਾ ਹੈ ਜੀ। ਸਾਈਕਲਾਂ ਮੈਨੂੰ ਲੱਗਦਾ ਹੈ ਅੱਜ ਵੀ ਨਹੀਂ ਮਿਲਣਗੀਆਂ, ਕਿਉਂਕਿ ਵਾਈਬ ਇਦਾਂ ਹੀ ਆ ਰਹੀ ਹੈ ਕਿ ਅਗਲਿਆਂ ਨੇ ਹੱਲੇ ਤੱਕ ਫੋਨ ਦਾ ਜਵਾਬ ਨਹੀਂ ਦਿੱਤਾ ਜੀ। ਲੋ ਜੀ, ਅਸੀਂ ਆ ਗਏ ਹੋਏ ਆ ਦੁਬਾਰਾ ਤੋਂ ਲਿੰਕ ਰੋਡ ਤੇ, ਤੇ ਦੁਗਰੀ ਵੱਲ ਅਸੀਂ ਜਾਣਾ ਹੈ। ਦੁਗਰੀ ਤੋਂ ਅਸੀਂ ਲੋਹਾਰੇ ਚੱਲ ਜਾਂਗੇ, ਜਿਹੜਾ ਤੁਹਾਨੂੰ ਕੱਲ੍ਹ ਦੱਸ ਰਿਹਾ ਸੀ ਮੈਂ, ਲੋਹਾਰੇ ਤੇ ਬੁਲਾਰੇ ਦਾ ਬਾਰਡਰ ਜਿਹੜਾ ਨਹਿਰ ਨੂੰ ਡਿਵਾਈਡ ਕਰਦਾ ਹੈ, ਉੱਥੇ ਹੀ ਆਪਣਾ ਜੇਪੀ ਚੱਡਾ ਜਾਂ ਜੇਪੀ ਚਾਨਾ ਜੋ ਵੀ ਸੀਗਾ ਉਹਨਾਂ ਦਾ ਟਰੱਕਾਂ ਦਾ ਦਫ਼ਤਰ ਹੈਗਾ। ਤੇ ਉਹ ਦਫ਼ਤਰ ਜਾ ਕੇ ਜੀ ਆਪਾਂ ਸਾਈਕਲਾਂ ਦਾ ਪਤਾ ਕਰਨਾ ਹੈ, ਉੱਥੇ ਖੜੀਆਂ ਨੇ ਜਾਂ ਨਹੀਂ ਖੜੀਆਂ, ਜਾਂ ਕੋਈ ਸਾਨੂੰ ਪੱਕਾ ਜਵਾਬ ਦਿਓ ਕਦੋਂ ਆਈਏ ਕਦੋਂ ਨਾ ਆਈਏ, ਸਾਡੇ ਕੋਲ ਇੱਕ ਪੱਕਾ ਆਨਸਰ ਤਾਂ ਹੋਵੇ ਜੀ। ਤੇ ਉਹ ਜਵਾਬ ਲੈਣ ਤੋਂ ਪਹਿਲੇ ਅਸੀਂ ਆਪਣਾ ਬਰੰਚ ਕਰਨ ਚੱਲਦੇ ਹਾਂ ਜੀ, ਜਿਹੜੇ ਘਰ ਦੇ ਵਿੱਚ ਅਸੀਂ ਤੁਹਾਨੂੰ ਉਹ ਦਿਖਾਈਆਂ ਸੀਗੀਆਂ ਜਿਹੜੀਆਂ ਹੈਂਡ ਡਰਾਉਨ ਪੇਂਟਿੰਗਸ ਹੁੰਦੀਆਂ ਨੇ, ਪੋਰਟਰੇਟ ਵਗੈਰਾ ਹੁੰਦੇ ਨੇ ਉਹ। ਤੇ ਉਸ ਤੋਂ ਬਾਅਦ ਆਪਾਂ ਸਾਈਕਲ ਦੇਖਣ ਚੱਲਾਂਗੇ ਤੇ ਨਾਲ ਅੱਜ ਤੁਹਾਨੂੰ ਗੱਡੀ ਵੀ ਦਿਖਾਵਾਂਗੇ ਜਿਹਦੇ ਵਿੱਚ ਅਸੀਂ ਲੱਦਾਖ ਜਾਣਾ ਹੈ। ਇੱਕ ਬੰਦਾ ਤਾਂ ਜਿਹੜਾ ਹੈਗਾ ਬਹੁਤ ਵੱਡਾ, ਜਿਹਨੂੰ ਆਪਾਂ ਜੀਵ ਜੰਤੂ ਦੀ ਪ੍ਰਜਾਤੀ ਚੋਂ ਕਹਿ ਦਿੰਦੇ ਆ, ਉਹ ਸਾਡੇ ਨਾਲ ਨੇ ਜੀ। ਇਹਨਾਂ ਨੇ ਸਾਡੇ ਨਾਲ ਜਾਣਾ ਜੀ ਲੱਦਾਖ।
ਤੇ ਪੂਰਾ ਠੰਡ ਦੇ ਵਿੱਚ ਗਾਹ ਪਾਵਾਂਗੇ ਕਿ ਨਹੀਂ ਪੂਰਾ ਜੀ, ਕੈਂਪਿੰਗ ਟੈਂਟਿੰਗ ਸਾਰਾ ਕੁਝ ਕਰਾਂਗੇ। ਤੇ ਪਿਆਜ਼ ਲਸਣ ਨਹੀਂ ਖਾਂਦੇ ਹੈਗੇ, ਇਹ ਬਹੁਤ ਜ਼ਿਆਦਾ ਭਗਤੀ ਵਾਲੇ ਬੰਦੇ ਨੇ ਜੀ, ਆਪਾਂ ਇਹਨਾਂ ਦੇ ਸਾਹਮਣੇ ਕੁਝ ਵੀ ਨਹੀਂ ਹੈਗੇ, ਪਰ ਆਪਾਂ ਉੱਥੇ ਫਿਰ ਬਿਨਾਂ ਪਿਆਜ਼ ਲਸਣ ਤੋਂ ਵਧੀਆ ਵਧੀਆ ਖਾਣ ਪੀਣ ਨੂੰ ਸਾਤਵਿਕ ਭੋਜਨ ਬਣਾ ਕੇ ਖਾਵਾਂਗੇ ਜੀ। ਸਿਲੰਡਰ ਚੁੱਲ੍ਹਾ ਉਹੀ ਵਾਲਾ ਲਵਾਂਗੇ ਜਿਹੜਾ ਅਸੀਂ ਆਪਣੇ ਆਲ ਇੰਡੀਆ ਜਰਨੀ ਤੇ ਰੱਖਿਆ ਹੋਇਆ ਸੀ, ਜਿਹੜਾ ਅਸੀਂ ਅੰਡਮਾਨ ਤੋਂ ਪਹਿਲੇ ਕਲਕੱਤੇ ਇੱਕ ਗੁਰੂ ਘਰ ਦੇ ਵਿੱਚ ਆਪਾਂ ਦੇ ਆਏ ਸੀਗੇ ਜੀ।
ਉਹ ਬਟਨ ਨਹੀਂ ਕਮਰੇ ਵੱਲ ਕਰਨਾ, ਲੋਕ ਦਾ ਮੂੰਹ ਕਰਨਾ, ਲਾਲ ਰੰਗ ਦਾ ਲੋਕ ਹੈ ਜਿਹੜਾ।
ਦੁਗਰੀ ਫੇਸ 1 ਜੀ,
ਹਾਂ, ਉਹਦਾ ਮੂੰਹ ਉਧਰ ਕਰੋ।
ਦੁਬਾਰਾ ਆ ਗਏ ਜੀ ਉੱਥੇ ਹੀ। ਲੋ ਜੀ, ਐਂਟਰੀ ਹੋ ਗਈ ਜੀ ਤੇ ਭੁੱਖੇ ਅੱਜ ਖਾਣ ਆਏ ਨੇ ਜੀ ਗੋਭੀ ਦੇ ਪਰੌਂਠੇ। ਆ ਲਾਤਾ ਜੀ। ਨਾਸ਼ਤੇ ਦੇ ਟਾਈਮ ਆਣਾ ਸੀਗਾ ਤੇ ਅਸੀਂ ਆਏ ਹਾਂ ਜੀ। ਹਾਂ, ਮੇਰੀ ਪੰਚੁਅਲਿਟੀ ਅੱਜ ਫੇਲ ਹੁੰਦੀ ਹੈ। ਗਾਲਾਂ ਕੱਢੋ, ਗਾਲਾਂ ਕੱਢੋ।
ਹੈਂ? ਹੁਣ ਕਿੰਨੀ ਕੁ ਵੀਡੀਓ ਸਾਡੀ, ਬਸ ਕਰ ਹੁਣ ਨਾ।
ਲੋ ਜੀ, ਸੁਖੀ ਰਹੋ, ਪਰੇ ਪਰੇ ਰਹੋ। ਉਹ ਹਾਂਜੀ,
9-12 ਸੀਗਾ ਮੇਰਾ ਤੇ 9-12 ਹੋ ਗਿਆ।
ਇਹ ਸਾਡੇ ਪ੍ਰਭੂ ਜੀ ਨੇ।
ਅਰੇ ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ।
ਹਾਂਜੀ, ਇਹਨਾਂ ਸਪੈਸ਼ਲ ਪਰੌਂਠਿਆਂ ਵਾਸਤੇ ਅਸੀਂ ਆਏ ਹਾਂ ਜੀ 15 ਕਿਲੋਮੀਟਰ ਦਾ ਸਫ਼ਰ ਕਰਕੇ ਜੀ। ਆਹ ਦੇਖੋ ਜੀ, ਤਿਆਰ ਹੋ ਰਹੇ ਨੇ ਜੀ ਪਰੌਂਠੇ। ਤੇ ਆਹ ਨਾਲ ਤੁਸੀਂ ਕੀ ਤਿਆਰ ਕਰਤਾ?
ਇਹ ਪਤਲੇ ਹੋਣ ਵਾਸਤੇ।
300 ml water. ਅੱਛਾ, ਇਹ ਤੁਸੀਂ ਤਿਆਰੀ ਕਰੀ ਹੋਈ ਆਪਣੀ।
ਨਹੀਂ ਨਹੀਂ, ਇਹਨਾਂ ਦਾ ਫਰੈਂਡ ਹੈ, ਉਹ ਹੀ ਕੰਮ ਕਰਦਾ ਹੈ।
ਅੱਛਾ
ਉਹਨਾਂ ਦਾ ਕਲੱਬ ਹੈਗਾ।
ਅੱਛਾ ਅੱਛਾ, ਪਤਲੇ ਹੋਣ ਵਾਸਤੇ ਮਤਲਬ ਇਹ ਕੋਈ ਡਰਿੰਕ ਬਣਾਈ ਹੋਈ ਉਹਨਾਂ ਨੇ।
ਹਾਂ, ਜਿਹੜਾ ਮੋਟਾ ਹੈਗਾ ਪਤਲਾ ਹੋ ਜਾਊਗਾ, ਜਿਹੜਾ ਪਤਲਾ ਹੈਗਾ ਮੋਟਾ ਹੋ ਜਾਊਗਾ।
ਓਕੇ ਜੀ, ਗੋਭੀ ਦੇ ਪਰੌਂਠੇ ਵੀ ਤਿਆਰ ਹੋ ਰਹੇ ਨੇ। ਅੱਛਾ ਜੀ, ਫਿਰ ਮੈਂ ਕਹਿੰਦਾ ਮੈਨੂੰ ਥੋੜਾ ਥੋੜਾ ਪਿਲਾ ਦਿਓ, ਮਿਕਸ ਜਿਹਾ ਹੋ ਜਾਈਏ।
ਅੱਛਾ,
ਹਾਂਜੀ, ਮੰਦਿਰ ਕਹਾਂ ਹੈ?
ਤੂੰ ਤਾਂ ਅੱਗੇ ਪਤਲਾ ਹੋਇਆ ਪਿਆ। ਕੀ ਹੈ?
ਆ ਗਏ ਜੀ, ਆ ਗਏ। ਚੱਪਲਾਂ ਲਾ ਦਿੰਦੇ ਆ। ਇਹ ਰਿਹਾ ਜੀ ਸਾਡੀ ਮਾਤਾ ਜੀ ਦੇ ਘਰ ਦਾ ਮੰਦਿਰ ਜੀ। ਤੇ ਕਹਿੰਦੇ ਮੰਦਿਰ ਦਿਖਾਓ ਵੀਡੀਓ ਦੇ ਵਿੱਚ, ਤੇ ਦੱਸੋ ਫਿਰ ਮੰਦਿਰ ਬਾਰੇ।
ਇਹ ਸਾਡੇ ਮਹਾਰਾਜ ਜੀ ਹੈ।
ਹਾਂਜੀ, ਇਹ ਮੂਰਤੀ ਚਾਂਦੀ ਦੀ ਹੈ ਜੀ?
ਨਹੀਂ,
ਅੱਛਾ ਅੱਛਾ ਅੱਛਾ, ਚਾਂਦੀ ਦੀ ਹੈ। ਚਲੋ ਚਾਂਦੀ ਦੀ ਮੰਨ ਲੈਂਦੇ ਆ, ਪ੍ਰਭੂ ਤਾਂ ਉਸ ਤੋਂ ਵੀ ਮਹਿੰਗੇ ਨੇ।
ਮਤਲਬ ਹਾਂ, ਮਤਲਬ ਉਹ ਪਾਣੀ ਚੜਿਆ ਹੋਇਆ ਹੈ।
ਅੱਛਾ ਜੀ, ਹੋਰ?
ਇਹ ਲਕਸ਼ਮੀ ਮਾਤਾ ਜੀ, ਇਹ ਦੁਰਗਾ ਮਾਤਾ ਜੀ, ਉਹ ਸਾਡੇ ਗੁਰੂ ਜੀ ਮਾਲਟ ਵਾਲੇ ਮਾਤਾ ਜੀ।
ਹਾਂਜੀ, ਗੁਰੂ ਜੀ ਕਿੱਥੇ ਦੇ ਨੇ ਇਹ?
ਇਹ ਅੰਮ੍ਰਿਤਸਰ ਦੇ।
ਅੰਮ੍ਰਿਤਸਰ ਦੇ। ਇਹ ਵੱਡੇ ਵਡੇਰੇ ਹੁੰਦੇ ਨੇ ਨਾ ਆਪਣੇ, ਜਿੱਦਾਂ ਵੱਡੇ ਵਡੇਰੇ ਹੋ ਗਏ, ਵੱਡੇ ਵਡੇਰੇ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਸਾਡੇ ਬਾਲਾ ਜੀ, ਮੇਰੀ ਦਾਦੀ ਮੰਨਦੀ ਸੀ ਜੀ ਬਾਲਾ ਜੀ ਨੂੰ।
ਉਹ ਬਾਲਾ ਜੀ, ਬਾਲਾ ਜੀ, ਗਣਪਤੀ ਜੀ, ਚਿੰਤਪੁਰਨੀ ਮਾਤਾ ਜੀ।
ਗਣਪਤੀ ਜੀ। ਇਹ ਕੌਣ ਨੇ ਜੀ? ਆ ਜਿਹੜੀ ਆ ਫੋਟੋ ਹੈ।
ਕਿਹੜੀ? ਇਹ? ਇਹ ਵੀ ਕ੍ਰਿਸ਼ਨ ਜੀ।
ਅੱਛਾ, ਮਤਲਬ ਕਿਸੇ ਦੀ ਫੋਟੋ ਲੱਗ ਰਹੀ ਹੈ ਨਾ ਜਿੱਦਾਂ ਕੋਈ ਤਿਆਰ ਹੋਇਆ।
ਹਾਂ, ਇਹ ਤੇ ਸਾਡੇ ਜ਼ਿਆਦਾਤਰ ਉਹੀ ਹੈ, ਉਹ ਵੱਡੇ ਵਡੇਰਿਆਂ ਦੀ ਬਾਬਾ ਜੀ, ਅੰਮ੍ਰਿਤਸਰ ਦੇ, ਅੰਮ੍ਰਿਤਸਰ ਦੇ।
ਵੱਡੇ ਵਡੇਰਿਆਂ ਦੀ। ਲਓ ਇਹ ਵੱਡੇ ਵਡੇਰੇ ਪਰਮਹੰਸ ਸਤਿਗੁਰੂ ਬਾਬਾ ਮਾਹੋ ਦਾਸ ਜੀ ਮਹਾਰਾਜ। ਹਰੇਕ ਦੇ ਵੱਡੇ ਵਡੇਰੇ ਹੁੰਦੇ ਨੇ ਜੀ। ਤੇ ਆਹ ਸਾਡੀ ਯਥਾਗਤ ਗੀਤਾ ਕਹਿ ਦਿੰਦੇ ਨੇ, ਯਥਾਰੂਪ।
ਹਾਂ,
ਕਿੱਥੇ ਨੇ ਜਗਨਨਾਥ ਜੀ?
ਆ ਰਹੇ ਜੀ ਜਗਨਨਾਥ ਜੀ। ਲੋ ਜੀ ਲੋ, ਜਿਹਦੇ ਕਰਕੇ ਅਸੀਂ ਆਏ ਸੀਗੇ ਉਹ ਸਾਡੇ ਸਾਹਮਣੇ ਆ ਗਿਆ ਜੀ। ਤੇ ਸਾਹਮਣੇ ਕੀ ਆਇਆ? ਆ ਦੇਖੋ ਜੀ, ਗੋਭੀ ਦੇ ਪਰੌਂਠੇ ਜੀ ਸਾਡੇ ਫੇਵਰੇਟ, ਤੇ ਨਾਲ ਦਹੀਂ, ਤੇ ਨਾਲ ਜੀ ਘਿਓ, ਤੇ ਨਾਲ ਮੱਖਣ, ਤੇ ਨਾਲ ਪੂਰੀ ਫੈਮਿਲੀ ਜੀ। ਨਾਲ ਆਹ ਪ੍ਰਧਾਨ ਜੀ ਥੋੜ੍ਹੇ ਜਿਹੇ ਹੈਗੇ ਨੇ ਛੇਤੀ ਖਾਣ ਵਾਲੇ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ, ਕਿਹਨਾਂ ਦੀ ਕੈਟਾਗਰੀ ਚ ਆਉਂਦੇ ਨੇ ਇਹ ਖਾਣ? ਕਿਹਨਾਂ ਦੀ ਕੈਟਾਗਰੀ ਚ ਆਉਂਦੇ ਆਪਾਂ?
ਮੈਨੂੰ ਨਹੀਂ ਪਤਾ, ਦਾਦੂ ਦੱਸੋ।
ਦਾਦੂ ਖਾਣ ਪੀਣ।
ਪ੍ਰਧਾਨ ਜੀ।
ਪ੍ਰਧਾਨ ਜੀ, ਅੱਛਾ, ਬਾਊ ਜੀ ਦੀ ਕੈਟਾਗਰੀ ਚ ਆਉਂਦੇ ਨੇ ਜੀ, ਬਾਊ ਜੀ ਦੀ ਕੈਟਾਗਰੀ। ਚਲੋ ਜੀ, ਛਕੀਏ। ਅੱਜ ਦਾ ਬਰੰਚ ਕਰਕੇ ਕਾਫੀ ਟਾਈਮ ਜਿਹੜਾ ਹੈਗਾ ਸੀ ਸਪੈਂਡ ਕਰ ਲਿਆ ਫੈਮਿਲੀ ਨਾਲ। ਤੇ ਆਹ ਦੇਖੋ ਜੀ, ਆਹ ਉਹ ਗੱਡੀ ਹੈ ਜਿਹਦੇ ਵਿੱਚ ਅਸੀਂ ਲੱਦਾਖ ਦੀ ਤੁਹਾਨੂੰ ਗੱਲ ਦੱਸ ਰਿਹਾ ਸੀਗਾ ਨਾ ਜੀ, ਲੱਦਾਖ ਜਾਵਾਂਗੇ ਜੀ। ਟਾਟਾ ਦੀ ਟਾਈਗੋਨ ਮਾਡਲ ਹੈ ਜੀ ਇਹ, ਤੇ ਇਹਦੇ ਵਿੱਚ ਆਪਾਂ ਲੱਦਾਖ ਜਾਵਾਂਗੇ। ਇਹਦਾ ਸਾਰੀ ਜਿਹੜੀ ਤੁਹਾਨੂੰ ਜਾਣਕਾਰੀ ਦੇਣੀ ਆ, ਕਿੱਦਾਂ ਜਾਵਾਂਗੇ, ਕਿੱਦਾਂ ਨਹੀਂ, ਕੌਣ ਕੌਣ ਜਾਊਗਾ। ਇਹ ਗੱਡੀ ਨੂੰ ਆਪਾਂ ਹੁਣ ਪ੍ਰਿਪੇਅਰ ਕਰਵਾਉਣਾ ਹੈ ਜੀ ਤੇ ਲੱਦਾਖ ਜਾਣ ਵਾਸਤੇ, ਤੇ ਕੱਲ ਸਵੇਰੇ ਹਿਮਾਚਲ ਵਾਸਤੇ ਵੀ ਨਿਕਲਣਾ, ਉਹਦੇ ਲਈ ਜਿਹੜੀ ਪ੍ਰੈਪਰੇਸ਼ਨ ਹੈਗੀ ਬਹੁਤ ਜ਼ਰੂਰੀ ਹੈ ਜੀ। ਤੇ ਹੁਣ ਹਲੇ ਸਾਊਥ ਸਿਟੀ ਜਾ ਰਿਹਾ ਕੋਈ ਕੰਮ, ਤੇ ਆਪਾਂ ਸਾਊਥ ਸਿਟੀ ਦੇ ਵੀ ਹੁਣ ਤੁਹਾਨੂੰ ਨਜ਼ਾਰੇ ਦਿਖਾਉਂਦੇ ਆ ਆਪਣੇ ਲੁਧਿਆਣੇ ਦੇ ਸਭ ਤੋਂ ਪੋਰਸ਼ ਇਲਾਕੇ ਦੇ ਜੀ। ਤੇ ਦੇਖਦੇ ਆ ਕਿੰਨਾ ਟਾਈਮ ਲੱਗਦਾ ਉੱਥੇ ਜਾ ਕੇ, ਗੱਡੀ ਦਾ ਵੀ ਤੁਹਾਨੂੰ ਸਿਨੇਮੈਟਿਕ ਦੇਵਾਂਗੇ ਤੇ ਸਾਰਾ ਕੁਝ ਦੱਸਾਂਗੇ ਲੱਦਾਖ ਦੀ ਪ੍ਰੈਪਰੇਸ਼ਨ ਦਾ, ਤੇ ਕਿੱਥੇ ਟੂਰ ਕੱਢਾਂਗੇ, ਕਿਹੜੀ ਕਿਹੜੀ ਜਗ੍ਹਾ ਆਪਾਂ ਜਾਵਾਂਗੇ, ਉਹ ਸਾਰਾ ਕੁਝ ਦੱਸਾਂਗੇ ਕਿ ਨਹੀਂ ਦੱਸਾਂਗੇ ਨਾ? ਹਾਂਜੀ, ਬਤਾਏਂਗੇ ਕਿ ਨਹੀਂ? ਖੋਲੋ ਜੀ ਗੇਟ, ਚਲੀਏ।
ਆਈਏ।
ਉਹ ਆ ਜਾਣਗੇ ਚਾਰੋਂ, ਬਹਿ ਜਾਣਗੇ, ਬਹਿ ਜਾਓ। ਉਹ ਆ ਜਾਓ ਹੁਣ ਨਾਲ ਹੀ ਬੈਠੋ, ਕੁਛ ਨਹੀਂ ਹੁੰਦਾ, ਬੈਠੋ। ਆ ਜਾਓ, ਆ ਜਾਓ, ਆ ਜਾਓ। ਉਹ ਬੈਠੋ, ਆਓ ਫਟਾਫਟ। ਆਏ ਤਾਂ ਜੀ ਨਗਰ ਕੀਰਤਨ ਨਿਕਲ ਰਿਹਾ ਜੀ ਬਾਜ਼ਾਰ ਦੇ ਵਿੱਚ। ਇਹ ਸਾਰਾ ਦੁਗਰੀ ਫੇਸ 1 ਦਾ ਏਰੀਆ, ਤੇ ਦੇਖੋ ਜੀ ਬੱਚੇ ਗੱਤਕਾ ਕਰਕੇ ਦਿਖਾ ਰਹੇ ਨੇ ਜੀ। ਤੇ ਆਪਾਂ ਸਾਊਥ ਸਿਟੀ ਜਾ ਰਹੇ ਹਾਂ ਜੀ ਗੱਡੀ ਦੇ ਵਿੱਚ। ਹੋਰ 10-15 ਮਿੰਟ ਲੱਗਣਗੇ ਜੀ ਉੱਥੇ ਪਹੁੰਚਣ ਨੂੰ। ਪਹੁੰਚ ਕੇ ਤੁਹਾਨੂੰ ਸਾਊਥ ਸਿਟੀ ਦਿਖਾਉਂਦੇ ਹਾਂ।
ਤੂੰ ਕਰ। BMW ਤਾਂ ਰੋਜ਼ ਹੀ ਪੈਸੇ ਲੱਗਦੀ ਵੀ ਤਾਂ ਹੈ ਨਾ ਕਾਰ।
ਅੱਗੇ BMW X7, ਉਹਦੇ ਪਿੱਛੇ ਪੋਰਸ਼ੇ ਚੱਲ ਰਹੀ ਸੀ। ਵਾਹ ਜੀ ਵਾਹ।
ਵਾਹ ਜੀ ਵਾਹ।
ਮੈਂ ਲੈਣੀ ਤਾਂ ਹੈ ਨਹੀਂ, ਪਰ ਦੇਖ ਲਓ ਤੁਸੀਂ ਸਾਰੇ। ਲੋ ਜੀ ਲੋ, ਗੱਡੀ ਦਾ ਕੰਮ ਕਰਾਉਣ ਆਏ ਸੀਗੇ ਤੇ ਪਤਾ ਕਰਨ ਆਏ ਸੀ। ਸਾਊਥ ਸਿਟੀ ਆਪਾਂ ਪਤਾ ਕਰ ਲਿਆ ਹੋਇਆ ਵਾ, ਤੇ ਹੁਣ ਇੱਥੋਂ ਚੱਲਦੇ ਆ ਤੇ ਗੱਡੀ ਦੇ ਬਾਰੇ ਹੋਰ ਕੋਈ ਕੰਮ ਪੈਂਡਿੰਗ ਪਿਆ ਤਾਂ ਦੇਖਦੇ ਆ ਕੀ ਹਿਸਾਬ ਕਿਤਾਬ ਬਣਦਾ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਬਸ ਫਾਈਨਲੀ ਪਲੈਨਿੰਗ ਕਰਨੀ ਹੈ ਜੀ, ਕੀ ਹਿਸਾਬ ਕਿਤਾਬ ਬਣੂਗਾ ਜੀ ਜਾਣ ਦਾ, ਕਿੱਦਾਂ ਸਰਵਿਸ, ਮਾਈਲੇਜ, ਇਹ ਉਹ ਸਾਰਾ ਕੁਝ ਆਪਾਂ ਇਹਦਾ ਕਰਾ ਕੇ, ਇੰਸ਼ੋਰੈਂਸ ਕਰਾ ਕੇ ਜੀ ਸਾਰਾ ਫਿਰ ਨਿਕਲਾਂਗੇ ਜੀ ਇੱਥੋਂ ਜੀ। ਲੋ ਜੀ, ਹੁਣ ਕਿੱਧਰ ਕਿਹੜਾ ਚੱਲੇ ਬਾਬੂ ਜੀ ਅਸੀਂ? ਇੱਕ ਚੀਜ਼ ਹੋਰ, ਮੈਂ ਕਹਿੰਦਾ ਕਿਤੇ ਇਸਕੋਨ ਹੀ ਲੈ ਚੱਲੋ, ਨਾਲ ਹੀ ਹੈਗਾ, ਗੇੜਾ ਕੱਢ ਆਉਂਦੇ ਆ। ਅੱਛਾ, ਚਲੋ ਜੀ ਚਲੋ, ਇੱਧਰ ਹੀ ਆਪਣਾ ਇਸਕੋਨ ਪੈਂਦਾ ਜੀ, ਲੁਧਿਆਣੇ ਦਾ ਸਭ ਤੋਂ ਵੱਡਾ ਇਸਕੋਨ ਮੰਦਿਰ।
EPL ਦੇਖਿਆ?
ਚੱਲਦੇ ਆਂ ਜੀ। ਆਹ ਦੇਖੋ ਜੀ, ਆਪਾਂ ਇਹਨਾਂ ਨੂੰ ਕਿੰਨੀ ਵਾਰੀ ਸਮਝਾਇਆ, ਨਹੀਂ ਸਮਝਦੇ, ਹੁਣ ਕੀ ਕਰੀਏ।
ਗਿਆ ਤਾਂ ਮੈਂ ਪੂਰਾ ਅੱਗੇ ਤੱਕ ਵੀ ਹੋਇਆ।
ਉੱਤੋਂ ਦੀ ਇਹਨਾਂ ਨੂੰ ਜ਼ੁਕਾਮ ਵੀ ਸਮਝਿਆ ਕਰੋ, ਮੰਨ ਜਾ ਕਰੋ ਗੱਲਾਂ, ਸਿਰ ਦੇ ਉੱਤੋਂ ਨਾ ਕੱਢਿਆ ਕਰੋ। ਤਰੀ ਤਰੀ ਵਾਲਾ ਹਿਸਾਬ ਹੈ, ਕਈ ਕਹਿੰਦੇ ਨੌਨ ਵੈਜ ਖਾਣਾ ਵਾ, ਉਹ ਛੱਡ ਕੇ, ਪੀਸ ਛੱਡ ਕੇ ਕੱਲੀ ਤਰੀ ਤਰੀ।
10-10 ਕਿਲੋ ਦੇ ਬੈਗ ਸੀ, ਦੋ ਦੋ ਲੈ ਗਏ।
ਉਹ ਰਿਹਾ ਜੀ ਸਾਹਮਣੇ ਇਸਕੋਨ ਤੇ ਨਾਲ ਹੈ ਜੀ ਆਪਣਾ ਹੀਰੋ ਹੋਮਸ।
ਮੈਂ ਟੋਟਲ 60 ਕਿਲੋ ਚਾਵਲ ਲੈ ਕੇ ਗਏ ਸੀ ਅਸੀਂ ਉਹਦੇ ਘਰੋਂ, 10-10 ਕਿਲੋ ਦੇ 6 ਬੈਗ, ਮਤਲਬ ਇੱਕ ਬੈਗ ਦੇ ਦੋ ਦੋ ਸੀਗੇ, ਮਤਲਬ ਇੱਕ ਦੁਕਾਨ ਲਈ, ਇੱਕ ਖੋਲਣ ਲਈ।
ਤੇ ਇਹ ਲੁਧਿਆਣੇ ਦਾ ਸਭ ਤੋਂ ਵੱਡਾ ਇਸਕੋਨ ਹੈ ਜੀ। ਦੋ ਇਸਕੋਨ ਮੰਦਿਰ ਨੇ ਲੁਧਿਆਣੇ ਦੇ ਵਿੱਚ, ਇੱਕ ਇੱਥੇ ਪੈਂਦਾ ਜੀ ਆਪਣਾ ਸਾਊਥ ਸਿਟੀ ਦੇ ਵਿੱਚ ਜੀ, ਹੀਰੋ ਹੋਮਸ ਦੇ ਕੋਲ। ਇਹ ਬਹੁਤ ਅਮੀਰਾਂ ਦਾ ਪਾਸਾ ਹੈ ਜੀ।
ਲੇਡੀ ਸੰਗੀਤ
ਆਹ ਦੇਖੋ, ਇਹ ਲੱਗਦਾ ਹੀ ਨਹੀਂ ਜਿਵੇਂ ਆਪਣਾ ਪੰਜਾਬ ਹੋਵੇ ਜਾਂ ਮਤਲਬ ਜਿੱਦਾਂ ਕੋਈ ਬਾਹਰਲੀ ਕੰਟਰੀ ਹੈ, ਬਾਹਰਲੇ ਪਾਸੇ ਆ ਗਏ ਹੋਈਏ। ਇੱਥੇ ਤਾਂ ਘਰ ਵੀ ਇੰਨੇ ਵੱਡੇ ਵੱਡੇ ਨੇ ਜੀ, ਇੱਕ ਲੱਤ ਇੱਕ ਬੈੱਡ ਤੇ ਆਂਦੀ ਹੋਣੀ ਬੰਦੇ ਦੀ ਜੀ। ਤੇ ਮਤਲਬ ਘੱਟੋ ਘੱਟ 4 ਬੈੱਡਾਂ ਤੇ ਬੰਦਾ ਸੌਂਦਾ ਹੋਵੇ ਧੜਕੇ ਦੇ ਤੇ ਧੜਕੇ। ਐਡੇ ਐਡੇ ਘਰ ਬਣਾ ਕੇ ਕੀ ਮਿਲਦਾ ਹੈਗਾ? ਰਹਿਣਾ ਤਾਂ ਬੰਦੇ ਨੇ ਇੱਕ ਕਮਰੇ 'ਚ ਹੀ ਹੈ ਜੀ। ਦੇਖੋ ਜੀ, ਆ ਕੈਮਰੇ ਵੀ ਲੱਗੇ ਹੋਏ ਨੇ, ਦੂਰੋਂ ਪਹਿਚਾਨ ਲੈਂਦਾ ਤਾਂ ਹੀ ਗੇਟ ਖੁੱਲਦਾ ਜੀ। ਜਿੰਨੇ ਜਗ੍ਹਾ ਲੈਣੀ ਇੱਥੇ ਆਣ ਕੇ ਲੈ ਸਕਦਾ ਜੀ। ਉਹ ਸਾਹਮਣੇ ਜਿਹੜੀ ਤੁਸੀਂ ਚੀਜ਼ ਦੇਖ ਰਹੇ ਹੋ ਜੀ, ਉਹ ਹੈਗੀ ਜੀ ਵੱਡੀ ਮਸ਼ਾਲ। ਜਦੋਂ ਇਸ ਪਾਸੇ ਦੀ ਲਾਈਟ ਚਲੀ ਜਾਂਦੀ ਹੈ ਤੇ ਇਹਦੇ ਉੱਪਰ ਲੱਕੜਾਂ ਇਕੱਠੀਆਂ ਕਰਕੇ ਬਾਲਣ ਵਰਤਿਆ ਜਾਂਦਾ ਹੈ ਜੀ। ਕੁੱਤਿਆਂ ਦੀ ਫਾਰਮਿੰਗ ਇੱਥੇ ਵਿਕ ਰਹੇ ਨੇ ਜੀ ਕੁੱਤੇ। ਆਹ ਦੇਖੋ ਜੀ, ਪਮੇਰੀਅਨ ਕੁੱਤੇ ਜੀ। ਸਤਿ ਸ੍ਰੀ ਅਕਾਲ ਜੀ।
ਲੁਧਿਆਣਾ ਇੱਥੇ ਕੁੱਤੇ ਹੀ ਕੁੱਤੇ ਹੁੰਦੇ ਬਸ।
ਓ
ਉਹ ਦੇ ਉਹ ਨਿੱਕਾ ਜਿਹਾ ਕੁੱਤਾ ਉਹ।
ਨਹੀਂ, ਉਹ ਲਿਮਕਾ ਰਹੀ ਬੜੀ।
ਲੋ ਜੀ, ਬੜੇ ਮਹਿੰਗੇ ਕੁੱਤੇ ਹੁੰਦੇ। ਬਹੁਤ ਵੱਡਾ ਮੇਲਾ ਲੱਗਿਆ ਹੋਇਆ ਜੀ ਕੁੱਤਿਆਂ ਦਾ, ਸਾਰੇ ਕੁੱਤੇ ਕੁੱਤੇ ਨਜ਼ਰ ਆ ਰਹੇ ਇੱਥੇ ਜੀ। ਚੀਨਾ, ਲੱਖਾ, ਕਾਲ ਸਰੀਆ, ਤੁੰਬਾ ਸਾਰੇ ਨੇ ਜੀ। ਤੇ ਇੱਥੇ ਜਿੰਨੇ ਤੁਹਾਨੂੰ ਨਜ਼ਰ ਆ ਰਹੇ ਨੇ ਜੀ, ਸਾਰੇ ਕੁੱਤੇ ਕੁੱਤੇ ਨੇ। ਤੇ ਨਾਲ ਕਬੂਤਰ ਵੀ ਨੇ ਜੀ। ਇੱਥੇ ਤਾਂ ਵੇਖ ਹੀ ਰਹੇ ਨੇ ਜੀ। ਆਹ ਦੇਖੋ ਜਿਵੇਂ ਆ ਖੇਲੀ ਜਾਂਦੇ ਨੇ। ਤੇ ਇੱਥੇ ਕੁੱਤਿਆਂ ਦਾ ਸਮਾਨ ਵੀ ਮਿਲ ਰਿਹਾ ਜੀ, ਮਤਲਬ ਉਹਨਾਂ ਦਾ ਖਾਣ ਪੀਣ ਦਾ ਹੋ ਗਿਆ ਤੇ ਉਹਨਾਂ ਦਾ ਜਿਹੜੇ ਪਟੇ ਹੋ ਗਏ, ਸਾਰਾ ਕੁਝ ਮਿਲ ਰਿਹਾ ਜੀ ਇੱਥੇ। ਦੇਖੋ ਜੀ,
ਕੁੱਤਾ ਦੇਖੀ ਰਸ਼ੀਅਨ ਉਹ
ਹੁਣ ਜਾ ਰਹੇ ਹਾਂ ਜੀ ਵਾਪਸੀ ਵੱਲ ਨੂੰ। ਗੱਡੀ ਦੇ ਬਾਰੇ ਤੇ ਕਿੱਦਾਂ ਜਾਵਾਂਗੇ, ਕਿੰਨਾ ਕਿੰਨਾ ਨੇ ਨਾਲ ਜਾਣਾ। ਵੈਸੇ ਤਾਂ ਜਿਨ੍ਹਾਂ ਨੇ ਜਾਣਾ ਆ ਸ਼ੁਭਮ ਬਾਈ ਹੈ, ਆ ਚਾਚੂ ਨੇ ਜਿਨ੍ਹਾਂ ਨੇ ਲੱਦਾਖ ਜਾਣਾ ਸਾਡੇ ਨਾਲ, ਆ ਪਰੀ ਹੈ ਜੀ।
ਇਹ ਬਣ ਗਿਆ ਅਮੀਰ ਬਹੁਤ। ਇਹ ਅੱਜ ਦੀ ਡੇਟ ਵਿੱਚ ਅਰਬੋਪਤੀ ਆ ਪੋਹਾ ਹੁਣ ਉਹਨਾਂ ਨੂੰ ਵੀ ਸਮਝ ਆ ਗਈ ਹੁਣ ਪੋਹਾ ਦਾ ਰੇਟ।
ਤੇ ਇੱਧਰ ਮੈਂ, ਇੱਕ ਆਪਣਾ ਹੋਰ ਬੰਦਾ ਹੈਗਾ ਵੰਸ਼, ਉਹਨੇ ਜਾਣਾ। ਆਪਾਂ ਪੰਜ ਬੰਦੇ ਲੱਦਾਖ ਸਮਾਨ ਰੱਖ ਲਾਂਗੇ, ਡੀਜੇ ਡੂਜੇ ਸਾਰੇ ਲੱਗੇ ਨੇ ਜੀ।
ਕੈਂਸਰ ਦਾ ਬਹੁਤ ਵਧੀਆ ਇਲਾਜ ਹੈ ਇਹ।
ਤੇ ਅੱਧਾ ਸਮਾਨ ਰੱਖਾਂਗੇ ਜੀ ਉੱਤੇ ਅਸੀਂ, ਸਾਰਾ ਉਹ ਰੱਖਾਂਗੇ ਉੱਪਰ, ਰਜਾਈਆਂ, ਝੂਲੇ, ਖਾਣ ਪੀਣ ਦਾ ਇਹ ਉਹ ਲਟਰਮ ਸ਼ਟਰਮ।
ਭੈਣ ਚ ਪੋਹੇ ਦਾ ਰੇਟ 2000 ਦਾ ਪਹੁੰਚ ਗਿਆ ਸੀ ਇੰਡੀਆ।
8 ਤਰੀਕ ਜਾਂ 9 ਤਰੀਕ ਆਪਾਂ ਜਮਾਂ ਨਿਕਲ ਜਾਣਾ ਜੀ ਲੱਦਾਖ ਵੱਲ, ਤੇ ਲੱਦਾਖ ਪੂਰਾ ਗਾਵਾਂਗੇ, ਗੁਲਮਰਗ ਉਹ। 10 ਦਿਨਾਂ ਦੀ ਸਾਡੀ ਟ੍ਰਿਪ ਹੋਣ ਵਾਲੀ ਹੈ, ਬਣੇ ਰਹੋ ਜੀ। ਹੁਣ 10-15 ਦਿਨਾਂ ਬਾਅਦ ਸਿੱਧਾ ਲੱਦਾਖ ਵੱਲ ਦਾ ਗੇੜਾ ਲੱਗੇਗਾ ਜੀ। ਚਲੋ ਜੀ, ਗੱਡੀ ਆਪਾਂ ਰੈਡੀ ਕਰਤੀ ਹੋਈ ਹੈ ਜੀ ਲੱਦਾਖ ਵਾਸਤੇ। ਹੋਰ ਥੋੜਾ ਜਿਹਾ ਕੰਮ ਕੁਮ ਹੋਏਗਾ ਇਹਦਾ, ਅਸੀਂ ਇਸੇ ਲੱਦਾਖ ਚਲੇ ਜਾਣਾ ਮੈਂ। ਤੇ ਬੰਦੇ ਵੀ ਸਾਡੇ ਰੈਡੀ ਹੋ ਗਏ, ਸਾਰਿਆਂ ਨੂੰ ਬਣਾ ਲਿਆ। ਚਾਚੂ ਠੀਕ ਹੈ ਨਾ ਲੱਦਾਖ? ਹਰੀ ਬੋਲ ਜੀ, ਹਰੀ ਬੋਲ। ਠੀਕ ਹੈ ਵੰਸ਼ ਪ੍ਰਭੂ ਲੱਦਾਖ। ਤੇ ਹੁਣ ਕੈਂਪਿੰਗ ਕਰਾਂਗੇ ਲੱਦਾਖ ਦੇ ਵਿੱਚ, ਨਜ਼ਾਰੇ ਲਵਾਂਗੇ। ਤੇ ਹੁਣ ਚੱਲਦੇ ਆ ਜੀ, ਨਹੀਂ ਤਾਂ ਘਰੋਂ ਵਾਲਿਆਂ ਨੇ ਲੱਦਾਖ ਤੋਂ ਬਾਹਰ ਕੱਢ ਦੇਣਾ ਮੈਂ ਆਪਣੇ ਘਰੋਂ ਹੀ। ਚਲੋ ਜੀ, ਠੀਕ ਹੈ ਚਾਚੂ, ਫਿਰ ਗੁੱਡ ਬਾਏ।
ਦੇਖੀ ਚੱਲੋ ਤੁਸੀਂ। ਆ ਦੇਖ ਲਈ ਕੱਲ। ਲੋ ਜੀ ਲੋ ਬਾਈ, ਕਰਤਾ ਹੈ ਰੈਡੀ। ਇੰਨੀ ਦੇਰ ਦਾ ਮੈਂ ਸਾਇਲੈਂਟ ਨਹੀਂ ਲੱਗਿਆ ਹੋਇਆ ਸੀਗਾ ਇਹ ਬਣਾਉਣ ਵਾਸਤੇ, ਇਹਨਾਂ ਨੂੰ ਦੇਣ ਵਾਸਤੇ ਜੀ, ਵਿਦਆਊਟ ਅਨੀਅਨ ਗਾਰਲਿਕ, ਤੇ ਬਣ ਗਿਆ ਜੀ। ਖੜ ਜੋ ਹਲੇ ਮਾੜਾ, ਮੈਨੂੰ ਵੀ ਵੀਡੀਓ ਦਿਖਾ ਦੇਵਾਂ। ਤੇ ਸਾਡੇ 'ਚ ਕਲਾ ਬਹੁਤ ਹੈਗੀ ਆ, ਜੋ ਬਣਵਾਓ ਅਸੀਂ ਬਣਾ ਦਿੰਦੇ ਆ। ਕੰਮ ਤਿਆਰ ਬਰ ਤਿਆਰ ਤਾਂ ਕਰਤਾ ਜੀ, ਹੁਣ ਖਾ ਕੇ ਦੱਸਣਗੇ ਜੀ ਕਿਹੋ ਜਿਹਾ ਹੈ। ਠੰਡਾ ਠੰਡਾ ਤਾਂ ਇਹ ਪੀ ਹੀ ਲੈਂਦੇ ਨੇ, ਚਲੋ ਕੋਈ ਨਹੀਂ। ਤੇ ਆ ਦੱਸੋ ਜੀ। ਓਕੇ, ਪੱਕਾ ਕੋਈ ਮਿਸਟੇਕ ਤਾਂ ਨਹੀਂ ਹੈਗੀ?
ਵਧੀਆ ਬਣਾਇਆ।
10 ਚੋਂ ਕਿੰਨੇ ਨੰਬਰ?
ਬਸ ਜਿਹੜੀ ਉਹ ਰੈੱਡ ਸੌਸ ਨਹੀਂ, ਉਹਦੇ ਕਰਕੇ ਇੱਕ ਘੱਟ ਰਿਹਾ, 10 ਚੋਂ 9 ਤਾਂ ਹੈਗੇ।
ਚਲੋ thank you ਜੀ, thank you. ਫਿਰ ਬਿਨਾਂ ਵੀ ਲਸਣ ਪਿਆਜ਼ ਤੋਂ ਵੀ ਹੈ ਨਾ,
ਇਹ ਵੀ ਹੈ, ਕੁਛ ਤਾਂ ਸੈਕਰੀਫਾਈਸ ਕਰਨਾ ਹੀ ਪੈਂਦਾ ਹੈ।
ਕੁਛ ਤਾਂ ਸੈਕਰੀਫਾਈਸ ਕਰਨਾ ਹੀ ਪੈਂਦਾ ਬਾਈ। ਵਾਕਈ ਯਾਰ ਗੱਲਬਾਤ ਤਾਂ ਓਕੇ ਕਰਤੀ ਕਿ ਨਹੀਂ? ਮੈਂ ਆਪਣੇ ਆਪ ਨੂੰ ਦੇਣਾ ਬਾਈ 10 ਚੋਂ 10 ਕਿ ਨਹੀਂ? ਅਸੀਂ ਆਪਣੇ ਆਪ ਦੇ ਨਹੀਂ ਕੱਟਣੇ, ਮਿਹਨਤ ਪੂਰੀ ਲੱਗੀ ਹੈ।
ਹੂੰ।
ਸਾਰੀ ਤਿਆਰੀ ਅਸੀਂ ਕਰ ਲਈ ਹੈ ਜੀ ਲੱਦਾਖ ਦੀ, ਤੇ ਪਲੈਨਿੰਗ ਵੀ ਹੋ ਗਈ ਹੈ, ਗੱਲਬਾਤ ਹੋ ਗਈ, ਜਿਨ੍ਹਾਂ ਨੇ ਜਾਣਾ ਜਿਨ੍ਹਾਂ ਨੇ ਨਹੀਂ ਜਾਣਾ। ਤੇ ਗੱਡੀ ਦਾ ਜਿਹੜਾ ਸੀਗਾ ਆਪਾਂ ਕੰਮ ਥੋੜ੍ਹਾ ਬਹੁਤਾ ਹੈਗਾ ਉਹ ਕਰਵਾ ਲਾਂਗੇ ਜੀ। ਤੇ ਇਹੀ ਗੱਡੀ ਜਿਹੜੀ ਹੈਗੀ ਅਸੀਂ ਲੈ ਕੇ ਜਾਵਾਂਗੇ ਲੱਦਾਖ ਵੱਲ। ਤੇ ਇੱਦਾਂ ਹੀ ਜਿੱਦਾਂ ਆਪਾਂ ਤੁਹਾਨੂੰ ਮੈਂ ਹੁਣ ਖਾਣ ਪੀਣ ਦਾ ਬਣਾ ਕੇ ਦਿਖਾਇਆ, ਇੱਦਾਂ ਹੀ ਆਪਾਂ ਉੱਥੇ ਵੀ ਬਣਾ ਲਿਆ ਕਰਾਂਗੇ ਜੀ। ਆਪਣਾ ਚੂਲਾ ਖਰੀਦ ਲਾਂਗੇ, ਜਿਹੜਾ ਆਪਣਾ ਗੈਸ ਵਾਲਾ ਚੂਲਾ ਆਉਂਦਾ ਵਾ ਜੀ। ਤੇ ਖਾਣ ਪੀਣ ਦਾ ਵੀ ਸਾਡਾ ਸੋਰਟਿਡ ਹੈ, ਸਾਰਾ ਕੁਛ ਸੋਰਟਿਡ ਹੈ, ਖਰਚਾ ਉਹੀ ਆਪਣਾ ਲਾ ਲਓ ਜੀ। ਗੱਡੀ ਦੀ ਐਵਰੇਜ ਲਗਭਗ ਹੈਗੀ ਹੈ ਜੀ 25 ਤੋਂ 30 ਦੀ, ਤੇ ਪਹਾੜਾਂ ਦੇ ਵਿੱਚ ਅਗਰ 5-7 ਦੀ ਘੱਟ ਵੀ ਜਾਂਦੀ ਹੈ ਤਾਂ 20 ਦੀ ਐਵਰੇਜ ਤਾਂ ਦੇਗੀ। ਆਉਣਾ ਜਾਣਾ ਅਗਰ 3000 ਕਿਲੋਮੀਟਰ ਹੋਇਆ ਤਾਂ 15,000 ਦਾ ਜਿਹੜਾ ਹੈਗਾ ਟੋਟਲ ਡੀਜ਼ਲ ਲੱਗੇਗਾ ਜੀ। ਤੇ ਬਾਕੀ ਖਾਣ ਪੀਣ ਨੂੰ ਆਪਾਂ ਕਿੰਨਾ ਕੀ ਖਾ ਜਾਂਗੇ ਜੀ, ਵੱਧ ਤੋਂ ਵੱਧ ਅਸੀਂ 10 ਦਿਨ ਦੀ ਟ੍ਰਿਪ ਅਗਰ ਮਾਰਾਂਗੇ ਤਾਂ 5000 ਦੇ ਵਿੱਚ ਵਿੱਚ ਆਪਣਾ ਮੈਨੂੰ ਲੱਗਦਾ ਪੰਜ ਬੰਦਿਆਂ ਦਾ ਖਾਣਾ ਪੀਣਾ ਹੋ ਜਾਏਗਾ ਜੀ 10 ਦਿਨਾਂ ਦਾ। ਤੇ ਸਾਰਾ ਵੈਸੇ ਮੋਸਟਲੀ ਤਾਂ ਆਪ ਹੀ ਤਿਆਰ ਕਰਨਾ, ਤੇ ਬਾਕੀ ਕੈਂਪਿੰਗ ਵੀ ਕਰਾਂਗੇ ਅਸੀਂ, ਜ਼ਿਆਦਾਤਰ ਤਾਂ ਕੈਂਪਿੰਗ ਕਰਾਂਗੇ। ਅਗਰ 1-2 ਦਿਨ ਹੋ ਸਕਿਆ ਤਾਂ ਕਮਰਾ ਲੈ ਲਾਂਗੇ, ਲੱਦਾਖ ਦੀ ਇਹ ਪ੍ਰੈਪਰੇਸ਼ਨ ਹੈ। ਤੇ ਜਾਣਾ ਕਿੱਥੇ ਕਿੱਥੇ ਹੈ, ਇੱਥੋਂ ਦੀ ਉਹੀ ਰੂਟ ਫੜਨਾ ਆਪਾਂ, ਇਹ ਵਾਲਾ ਜਿਹੜਾ ਜਾਂਦਾ ਜੀ ਸ਼੍ਰੀਨਗਰ ਕਾਰਗਿਲ ਦਰਾਸ ਹੁੰਦੇ ਹੋਏ, ਵਰਲਡ ਦੀ ਸਭ ਤੋਂ ਜ਼ਿਆਦਾ ਠੰਡੀ ਜਗ੍ਹਾ ਜਿਹੜੀ ਹੈਗੀ ਹੈ ਉੱਥੋਂ ਦੀ। ਇਹ ਦਰਾਸ ਤੋਂ ਫਿਰ ਉਹੀ ਖਾਰਦੁੰਗਲਾ ਟੋਪ, ਜੋਜ਼ੀਲਾ ਟੋਪ ਹੁੰਦੇ ਹੋਏ ਸਾਰਾ ਆਪਣਾ ਮਾਈਟੀ ਲੱਦਾਖ ਤੋਂ ਮੈਗਨੈਟਿਕ ਹਿੱਲ, ਲੇਹ, ਫਿਰ ਨੂਬਰਾ, ਤੇ ਇਹ ਸਾਰਾ ਰੂਟ ਫੜ ਕੇ ਮੈਂ ਪਹਿਲੇ ਸਾਰੇ ਰੂਟ ਤੋਂ ਜਿਹੜਾ ਹੈਗਾ ਲੱਦਾਖ ਕਰਿਆ ਹੋਇਆ। ਫਿਰ ਰਿਟਰਨ ਬੈਕ ਮੈਂ ਮਨਾਲੀ ਤੋਂ ਆਇਆ ਸੀਗਾ ਬਾਰਾਲਾਚਲਾ ਹੁੰਦੇ ਹੋਏ, ਨਾਕੀਲਾ, ਹਾਨਲੇ, ਸਾਰਾ ਰੂਟ ਕਰਦੇ ਹੋਏ। ਤੇ ਇਹੀ ਜਿਹੜਾ ਹੈਗਾ ਆਪਾਂ ਰੂਟ ਫੜਾਂਗੇ। ਤੇ ਬਾਕੀ ਅੱਜ ਦੀ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਮਿਲਦੇ ਹਾਂ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ ਦੇ ਨਾਲ ਕੱਲ੍ਹ ਨੂੰ। ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ। ਹੁਣ ਨਿਕਲਣਾ ਫਟਾਫਟ ਬਸ ਆਹ ਵਾਲੇ ਟੂਰ ਤੇ। ਪਹਿਲੇ 4 ਦਿਨ, 3-4 ਦਿਨ ਹਿਮਾਚਲ ਲਗਾਉਂਦੇ ਹਾਂ, ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਲੱਦਾਖ ਵੱਲ ਜਾਵਾਂਗੇ ਤੇ ਸਾਰੇ ਟੂਰ ਆਉਂਦੇ ਰਹਿਣਗੇ ਜੀ। ਹੁਣ ਬਸ ਸ਼ੁਰੂ ਕੀਤਾ ਤੇ ਬਸ ਆਪਾਂ ਹੁਣ ਮੁੜਨਾ ਨਹੀਂ। ਇਹ ਜਿਹੜੇ 4-5 ਦਿਨ ਸੀਗੇ ਘਰ ਆਪਾਂ ਹੁਣ ਬਿਤਾਲੇ ਆ ਜੀ। ਹੁਣ ਆਪਣਾ ਕੰਫਰਟ ਜ਼ੋਨ ਤੋਂ ਬਾਹਰ ਹੋ ਕੇ ਅਸੀਂ ਆ ਜਾਈਏ ਜੀ ਟੂਰ ਵੱਲ। ਹਰੀ ਬੋਲ।